ਸਿੱਧੂ ਮੂਸੇਵਾਲੇ ਤੇ ਬੱਬੂ ਮਾਨ ਦੀ ਇੱਕ ਦੂਜੇ ਦੇ ਨਾਲ ਅਣਬਣ ਚੱਲਦੀ ਰਹੀ ਹੈ। ਆਪਾਂ ਵੇਖਿਆ ਹੈ, ਜਦੋਂ sidhumoosewala ਇਸ ਦੁਨੀਆ ਦੇ ਵਿੱਚ ਸੀ, ਉਦੋਂ ਵੀ ਇਹਨਾਂ ਦਾ ਕਈ ਗੱਲਾਂ ਨੂੰ ਲੈ ਕੇ ਤਕਰਾਰ ਹੋ ਜਾਂਦਾ ਸੀ। ਮੂਸੇਵਾਲੇ ਦੇ ਪਰਿਵਾਰ ਨੇ ਬਾਅਦ ਦੇ ਵਿੱਚ ਇਹ ਸਟੇਟਮੈਂਟ ਦਿੱਤੀ ਸੀ ਕਿ ਜਿਹੜੇ ਜਿਉਂਦੇ ਜੀ ਮੂਸੇਵਾਲੇ ਦੇ ਦੁਸ਼ਮਣ ਸੀ ਤੇ ਹੁਣ ਉਸਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਉਹਨਾਂ ਦੇ ਨਾਲ ਬਹੁਤਾ ਹੇਜ ਨਾ ਜਤਾਉਣ, ਹੁਣ ਵੀ ਉਹਨਾਂ ਦੇ ਉਹ ਦੁਸ਼ਮਣ ਹੀ ਆ। ਕਿਉਂਕਿ ਤੁਹਾਨੂੰ ਦੱਸ ਦਿੰਨੇ ਆ, ਬੱਬੂ ਮਾਨ ਨੇ ਹਾਲਾਂਕਿ ਜਦੋਂ ਮੂਸੇਵਾਲਾ 29 ਮਈ ਨੂੰ ਇਸ ਦੁਨੀਆ ਤੋਂ ਗਿਆ ਸੀ, ਉਸ ਸਮੇਂ ਪੋਸਟ ਪਾ ਕੇ ਇਹ ਆਖਿਆ ਸੀ ਕਿ ਅਲਵਿਦਾ ਵੀਰ, ਇੱਦਾਂ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਪਰਿਵਾਰ ਵੱਲੋਂ ਕਈ ਆਰੋਪ ਵੀ ਬੱਬੂ ਮਾਨ ਦੇ ਉੱਤੇ ਲਗਾਏ ਗਏ ਸੀ। ਮਾਨਸਾ ਦੇ ਵਿੱਚ ਉਹਨਾਂ ਨੂੰ ਪੁੱਛਗਿੱਛ ਦੇ ਲਈ ਸੱਦਿਆ ਵੀ ਗਿਆ ਸੀ, ਪਰ ਬੱਬੂ ਮਾਨ ਨੇ ਇਹ ਸਭ ਦੇ ਸਾਹਮਣੇ ਆ ਕੇ ਇੱਕ ਗੱਲ ਆਖੀ ਸੀ ਕਿ ਜਿਹੜਾ ਉਹਨਾਂ ਦਾ ਰੌਲਾ ਸੀ, ਉਹ ਸਿਰਫ ਸਟੇਜ ਤੀਕਰ ਹੀ ਉਸ ਦਾ ਜਿਹੜਾ ਲੈਣ ਦੇਣ ਸੀ, ਇਸ ਤੋਂ ਅੱਗੇ ਕੋਈ ਵੀ ਉਹਨਾਂ ਦੇ ਨਾਲ ਪਰਸਨਲੀ ਮੂਸੇਵਾਲੇ ਦੇ ਨਾਲ ਉਹਨਾਂ ਦਾ ਕੋਈ ਵੀ ਵੈਰ ਵਿਰੋਧ ਨਹੀਂ ਸੀ। ਹਾਲਾਂਕਿ ਜਿਹੜੇ ਉਹਨਾਂ ਦੇ ਫੈਨਸ ਆ, ਉਹ ਇੱਕ ਦੂਜੇ ਦਾ ਜਿਹੜਾ ਤਕਰਾਰ ਸੀ, ਇਸ ਨੂੰ ਤਿੱਖਾ ਕਰਕੇ ਪੇਸ਼ ਕਰਦੇ ਸੀ। ਪਰ ਜਦੋਂ ਬੱਬੂ ਮਾਨ ਦੀ ਇਹ ਸਟੇਟਮੈਂਟ ਆ ਗਈ, ਉਸ ਤੋਂ ਬਾਅਦ ਮਾਮਲਾ ਠੰਡਾ ਹੋ ਗਿਆ ਸੀ। ਤੇ ਕੱਲ੍ਹ ਮੂਸੇਵਾਲੇ ਦੀ ਬਰਸੀ ਸੀ। ਕਈ ਸੋਸ਼ਲ ਮੀਡੀਆ ਸਾਈਟਾਂ ਦੇ ਉੱਤੇ ਚੱਲ ਰਿਹਾ ਕਿ ਮੂਸੇਵਾਲੇ ਦੀ ਬਰਸੀ ਦੇ ਉੱਤੇ ਬੱਬੂ ਮਾਨ ਪਹੁੰਚਿਆ, ਕਿਉਂਕਿ ਉਹ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ ਲਈ ਹਰ ਥਾਂ ਤੇ ਜਾ ਰਿਹਾ। ਪਰ ਤੁਹਾਨੂੰ ਇਸ ਦੀ ਅਸਲੀਅਤ ਦੱਸਦੇ ਹਾਂ ਕਿ ਮਾਨਸਾ ਦੇ ਵਿੱਚ ਬੱਬੂ ਮਾਨ ਕਦੋਂ ਪਹੁੰਚਿਆ। ਮਾਨਸਾ ਜ਼ਿਲ੍ਹਾ ਸਿੱਧੂ ਮੂਸੇਵਾਲੇ ਦਾ ਜ਼ਿਲ੍ਹਾ, ਇਸ ਕਰਕੇ ਜਦੋਂ ਮਾਨਸਾ ਦੇ ਵਿੱਚ ਜਿਹੜਾ ਬੱਬੂ ਮਾਨ ਪਹੁੰਚਿਆ ਸੀ ਤੇ ਉਦੋਂ ਹੀ ਲੋਕ ਇਹ ਆਖਣ ਲੱਗ ਗਏ ਕਿ ਪਰਿਵਾਰ ਦੇ ਮਿਲਣ ਦੇ ਲਈ ਬੱਬੂ ਮਾਨ ਵੱਲੋਂ ਉੱਥੇ ਜਿਹੜੀ ਪਹੁੰਚ ਕੀਤੀ ਗਈ ਹੈ। ਪਰ ਤੁਹਾਨੂੰ ਇਸ ਦੇ ਬਾਰੇ ਦੱਸ ਦਿੰਨੇ ਆ ਕਿ ਉਹ ਆਪਣੀ ਸਿਰਫ ਜਿਹੜੀ ਫਿਲਮ ਆ ਉਸ ਦੀ ਪ੍ਰਮੋਸ਼ਨ ਦੇ ਲਈ ਪਹੁੰਚੇ ਸੀ, ਅਜਿਹਾ ਕੁਝ ਨਹੀਂ ਹੋਇਆ, ਉਹਨਾਂ ਦੇ ਮਾਂ-ਬਾਪ ਦੇ ਨਾਲ ਨਹੀਂ ਮਿਲੇ ਬੱਬੂ।